ਕੀ ਖਾ ਕੇ ਹੋਏ ਹੋ ਐਡੇ ਵੱਡੇ?
ਹਾਂਜੀ।
क्या खाते ਹੋ?
ਕੰਪਲੇਨ ਪੀਤੇ।
ਓ ਵਾਹ ਜੀ ਵਾਹ, ਕੰਪਲੈਨ ਬॉय ਹੈ। ਅ, ਸਾਨੂੰ ਪੜ੍ਹਾਈ ਉਹ ਕਰਨੀ ਚਾਹੀਦੀ ਹੈ ਜਿਹੜੀ ਸਾਡੀ ਸਾਨੂੰ ਰੋਜੀ ਰੋਟੀ ਕਮਾਉਣ ਦੇ ਵਿੱਚ ਹੈਲਪ ਕਰੇ।
ਜੋ ਸਾਡਾ ਟੈਲੈਂਟ ਵੀ ਹੈ ਬਾਹਰ ਆਵੇ।
ਇਕੱਲੇ ਪੜ੍ਹਾਈ ਕਰਕੇ, ਕਾਗਜ਼ ਇਕੱਠੇ ਕਰਕੇ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਭੈਣ ਨਾਲ ਗੱਲਬਾਤ ਕਰਦੇ ਆ। ਦੇਖੋ ਵੀ ਇਹ ਪੰਜਾਬ ਦੇ ਘਰਾਂ ਦੇ ਵਿੱਚੋਂ ਇਹ ਬਿਜ਼ਨਸ ਜਿਹੜਾ ਇਹ ਸਟਾਰਟ ਹੁੰਦਾ ਵਾ, ਤੇ ਪੁੱਛਦੇ ਆ ਇਹਨਾਂ ਨੂੰ ਕਿਵੇਂ ਇਹਨਾਂ ਨੇ ਸਟਾਰਟ ਕੀਤਾ, ਕੀ ਕੀ ਕਰਦੇ ਨੇ, ਕੀ ਕੀ ਬਣਾਉਂਦੇ ਹੋ ਤੁਸੀਂ?
ਸਰ, ਇਹ ਸਾਰਾ ਹੈਂਡਮੇਡ ਤਿਆਰ ਕਰਿਆ ਹੋਇਆ ਆ, ਆਪਣਾ ਤਿਆਰ ਕਰਿਆ ਹੋਇਆ ਆ ਇਹ।
ਆਪਾਂ ਆਪਣੀ ਸ਼ਾਪ ਆ ਜੀ ਡਿਵਾਈਨ ਅਤਰ ਧੂਰੀ ਦੇ ਨਾਮ ਤੇ।
ਅੱਛਾ ਜੀ।
ਹਾਂਜੀ, ਧੂਰੀ, ਡਿਸਟ੍ਰਿਕਟ ਸੰਗਰੂਰ ਤੋਂ।
ਠੀਕ ਆ, ਅੱਛਾ, ਘਰੇ ਤਿਆਰ ਕਰ।
नया नौकरी छोड़ के अपन काम स्टार्ट किया है, हाँ।
ਅੱਛਾ।
नया स्टार्टअप है अपना।
ਠੀਕ ਹੈ ਜੀ। ਪਹਿਲਾਂ ਕਾਹਦੇ 'ਚ ਨੌਕਰੀ ਕਰਦੇ ਸੀ?
मैं एच डी एफ सी में था, यहीं फोर्टी थ्री की ब्रांच में।
ਅੱਛਾ ਅੱਛਾ। ਹੱਥੀਂ ਕਿਰਤ ਕੰਮ ਕਰਨ ਵਾਲਾ ਜਿਹੜਾ ਟੈਕਨੀਕ ਆ ਜਾਂ ਕੋਈ ਸਕਿੱਲ ਆ, ਉਹ ਸਿੱਖ ਕੇ ਆ ਰਹੇ ਆ ਇੱਥੇ ਦੋਸਤ ਤੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰਦੇ ਆ। ਤੇ ਇਹਦੇ ਤੇ ਨਿਕਲੂਗਾ, ਦਿਖਾਈਏ।
बादाम में भी तेल ऐसा ही होता है।
ਦੇਸੀ ਬਦਾਮ ਆ ਇਹ?
देसी बादाम है।
ਹੂੰ ਉਹਦੇ ਵਿੱਚ ਤੇ ਜਿਹੜੇ ਅਸੀਂ ਘਰੇ ਲੈ ਕੇ ਆਉਂਦੇ ਹੁੰਦੇ ਆ, ਉਹਨਾਂ ਨੂੰ ਕੁੰਡੇ 'ਚ ਪਾ ਕੇ ਕੁੱਟੀ ਜਾਈਏ ਤੇ ਉਹਦੇ ਵਿੱਚੋਂ ਤੇਲ ਦੀ ਇੱਕ ਬੂੰਦ ਨਹੀਂ ਨਿਕਲਦੀ ਹੁੰਦੀ।
ਹੂੰ। ਪਹਿਲਾਂ ਤੇਲ ਕੱਢਿਆ ਹੁੰਦਾ। ਉਹ ਵਧੀਆ ਪਛਾਣ ਦੱਸੀ ਉਹਨੇ ਨਾ ਵੀ ਜਿਹੜੀ।
ਹਾਂ। ਲਓ ਜੀ, ਤੇ ਆ ਤੁਹਾਨੂੰ ਮਿਲਾਉਂਦੇ ਆ ਮੋਟੂ ਪਤਲੂ ਦੇ ਨਾਲ ਬੱਚੇ। ਵਾਹ ਜੀ ਵਾਹ, ਆਹ ਦੇਖੋ ਨਵੀਂ ਜੀ ਕੋਈ ਚੀਜ਼ ਆ, ਧੂੰਆਂ ਨਿਕਲੀ ਜਾਂਦਾ ਇਹਦੇ ਵਿੱਚੋਂ, ਭਾਫ ਨਿਕਲੀ ਜਾਂਦੀ ਆ।
ਅਸੀਂ ਇਸ਼ਕੇ ਦੀ ਜਿੱਤ ਲੋਕੀ ਸੋਹਣਿਆ। ਇੱਕ ਤੇਰੀ ਅੱਖ ਕਾਸ਼ਨੀ, ਇੱਕ ਤੇਰੀ ਅੱਖ ਕਾਸ਼ਨੀ, ਇੱਕ ਤੇਰੀ ਲਾਲ ਘੱਗਰੀ ਦੀ ਸੋਹਣੀਏ।
ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਠੰਡ ਦਾ ਮੌਸਮ ਹੋ ਚੁੱਕਿਆ ਖਤਮ ਤੇ ਮੇਲਿਆਂ ਦਾ ਮੌਸਮ ਹੋ ਚੁੱਕਿਆ ਸ਼ੁਰੂ। ਤੇ ਆਓ ਜੀ, ਅੱਜ ਆਪਾਂ ਪਹੁੰਚੇ ਆ ਮੋਹਾਲੀ ਦੇ ਕਾਰਨੀਵਲ ਫੇਅਰ ਦੇ ਉੱਤੇ ਤੇ ਆਪਾਂ ਦੇਖਦੇ ਆ ਵੀ ਕਿਹੋ ਜਿਹਾ ਨਜ਼ਾਰਾ ਦੇਖਣ ਨੂੰ ਮਿਲਦਾ ਆਪਾਂ ਨੂੰ। ਤੇ ਆਜੋ ਮੇਰੇ ਨਾਲ ਨਾਲ, ਮੈਂ ਤੁਹਾਨੂੰ ਦਿਖਾਉਣਾ ਵੀ ਮੋਹਾਲੀ ਦੇ ਵਿੱਚ ਕਿੰਨਾ ਸੋਹਣਾ ਇਹ ਮੇਲਾ ਲੱਗਿਆ ਹੋਇਆ। ਤੇ ਨਾਲ ਮੇਰੇ ਆ ਹਰਮਨ, ਤੇ ਅਸੀਂ ਦੋਵੇਂ ਨਾਲੇ ਨਾਲ ਮੇਲਾ ਘੁੰਮਾਂਗੇ, ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ। ਦੋਸਤੋ, ਐਂਟਰੀ ਦੇ ਉੱਪਰ ਹੀ ਪਹਿਲਾਂ ਆਪਣਾ ਸਵਾਗਤ ਕੀਤਾ ਜਾ ਰਿਹਾ ਤੇ ਦੇਖੋ ਆ ਦੋਸਤ ਆਏ ਹੋਏ ਆ ਤੇ ਪੂਰਾ ਡਾਂਸ ਕਰ ਰਹੇ ਆ ਨਾਲ ਕਲਾਕਾਰਾਂ ਦੇ। ਤੇ ਕਲਾਕਾਰ ਜਿਹੜੇ ਆ ਇਹ ਮੈਨੂੰ ਆਏ ਲੱਗਦੇ ਆ ਰਾਜਸਥਾਨ ਤੋਂ। ਤੇ ਆਹ ਜਿਹੜੇ ਦੋਸਤ ਆ ਇਹ ਇਹਨਾਂ ਦੀ ਤਰਜ਼ ਨੂੰ ਸਮਝ ਰਹੇ ਆ ਤੇ ਨਾਲ ਪ੍ਰੋਪਰ ਡਾਂਸ ਕਰ ਰਹੇ ਆ। ਦੇਖੋ ਕਿੰਨਾ ਸੋਹਣਾ ਡਾਂਸ ਜਿਹਾ ਕਰੀ ਜਾਂਦੇ ਆ ਇਹ, ਵਾਹ। ਪੰਜਾਬ ਦੇ ਮੁਕਾਬਲੇ ਦੇਖੀਏ ਤਾਂ ਬੜਾ ਲਾਈਟ ਵੇਟ ਜਿਹਾ ਡਾਂਸ ਚੱਲ ਰਿਹਾ ਇੱਥੇ। ਕੀ ਕਹਿੰਦੇ ਹੋ?
ਮੇਰਾ ਦਿਲ ਕਰਦਾ ਮੈਂ ਇਹਨਾਂ ਦੇ ਗਰੁੱਪ ਦੇ ਵਿਚਕਾਰ ਜਾ ਕੇ ਭੰਗੜਾ ਪਾ ਲਾਂ ਵਿਚਕਾਰ ਜਾ ਕੇ। ਵਧੀਆ ਲੱਗੂ।
ਹੋ ਜਾ ਸ਼ੁਰੂ ਫਿਰ, ਜਾ ਬਣ ਜਾ ਭੰਗੜੇ ਵਾਲਾ, ਕਰਦੇ ਡਾਂਸ ਜਾ ਕੇ ਵਿੱਚ ਪਾ ਦੇ ਖਲਾਰਾ।
ਐਵੇਂ ਠੁਮਕੇ ਖਰਾਬ ਹੋ ਜਾਣਾ ਇਹਨਾਂ ਦੇ।
ਜੇ ਮੈਂ ਇੱਕ ਗੱਲ ਕਹਾਂ ਵੀ ਸੰਗਣਾ ਸੁੰਗਣਾ ਨਹੀਂ ਚਾਹੀਦਾ, ਇੰਜੋਏ ਕਰਨਾ ਚਾਹੀਦਾ ਜ਼ਿੰਦਗੀ ਨੂੰ, ਕਿਉਂ ਵੀ?
ਬਿਲਕੁਲ ਬਿਲਕੁਲ।
ਇਹ ਨਹੀਂ ਦੇਖਣਾ ਚਾਹੀਦਾ ਕੌਣ ਸਾਡੇ ਵੱਲ ਦੇਖ ਕੇ ਕੀ ਕਹਿ ਰਿਹਾ ਵਾ।
ਹਾਂ, ਹੁਣ ਆਹ ਗਰੁੱਪ ਨੂੰ ਦੇਖ ਕੇ ਆਪਾਂ ਨੂੰ ਆਨੰਦ ਬਹੁਤ ਆ ਰਿਹਾ।
ਹੁਣ ਇਹਨਾਂ ਨੂੰ ਦੇਖ ਕੇ ਸਾਡਾ ਵੀ ਦਿਲ ਕਰੀ ਜਾਂਦਾ ਵੀ ਅਸੀਂ ਵੀ ਹੁਣ ਨਾ ਭੰਗੜੇ ਦੀਆਂ ਚਾਰ ਲੱਤਾਂ ਮਾਰ ਹੀ ਲਈਏ ਵਿੱਚ ਜਾ ਕੇ, ਹੈਂ।
ਹੋਰ ਕੀ, ਹੋਰ ਕੀ, ਹੋਰ ਕੀ।
ਤੇ ਦੋਸਤੋ, ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ ਵਾ। ਤੇ ਆਓ ਜੀ ਇੱਧਰਲੇ ਪਾਸੇ ਚੱਲਦੇ ਆ। ਇੱਧਰਲੇ ਪਾਸੇ ਬਣਿਆ ਹੋਇਆ ਜੀ ਮੇਰਾ ਪਿੰਡ। ਤੇ ਆਓ ਜੀ ਦੇਖਦੇ ਆ ਚੱਲ ਕੇ ਮੇਰੇ ਪਿੰਡ ਦੇ ਵਿੱਚ ਸਾਨੂੰ ਕਿਹੜੀ ਕਿਹੜੀ ਪਿੰਡ ਦੀ ਚੀਜ਼ ਦੇਖਣ ਨੂੰ ਮਿਲਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਸ਼ਾਪ ਦਿਖੀ ਹੈ ਜਿਹਦੇ ਵਿੱਚ ਇਹ ਮੁਰੱਬੇ ਦੇਖਣ ਨੂੰ ਮਿਲ ਰਹੇ ਆਪਾਂ ਨੂੰ, ਜਿਹਦੇ ਵਿੱਚ ਹਰੜ ਦਾ ਮੁਰੱਬਾ, ਆਂਵਲੇ ਦਾ ਮੁਰੱਬਾ, ਬਾਂਸ ਦਾ ਮੁਰੱਬਾ ਤੇ ਮੁਰੱਬੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇੱਥੇ ਪਏ ਆ, ਤੇ ਨਾਲ ਆ ਦੇਸੀ ਘਿਓ ਜਿਹੜਾ ਆਰਗੈਨਿਕ ਇਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਤੇ ਆਓ ਜੀ ਦੇਖੀਏ ਪਿੰਡ ਦੀਆਂ ਦੁਕਾਨਾਂ ਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲਣਾ। ਤਾਂ ਸਭ ਤੋਂ ਪਹਿਲਾਂ ਵੀਰ ਨੇ ਇਹ ਲੈ ਕੇ ਆਏ ਨੇ। ਕਿੱਥੋਂ ਆਏ ਹੋ ਭਾਜੀ ਤੁਸੀਂ?
मैं चरखी दादरी, हरियाणा।
ਹਰਿਆਣਾ ਤੋਂ ਆਏ ਹੋ, ਠੀਕ ਹੈ ਜੀ। ਕੀ ਕੀ ਲੈ ਕੇ ਆਏ ਹੋ ਤੁਸੀਂ?
ये इसमें अलग अलग टाइप के गुड़ हैं, मेरे पास सात से आठ टाइप के गुड़ हैं जिसमें केमिकल से साफ़ नहीं है, ये प्योर जो है गुड़ हैं।
ਅੱਛਾ ਜੀ,
इसमें देसी जंगली भिंडी सकलाई से साफ़ होते हैं। ये सात से आठ टाइप के गुड़ हैं।
ਅੱਛਾ ਜੀ,
ये हल्दी का, ये अदरक का, ये गाजर का, ये आंवला, ये बीटरूट का और ये मसाला जिसमें सौंफ, अजवाइन कई चीज़ मिक्स हैं।
ਠੀਕ ਹੈ ਜੀ। ਵਾਹ ਜੀ ਵਾਹ। ਤੇ ਕਿੰਨੇ ਤਰ੍ਹਾਂ ਦੇ ਗੁੜ ਜਿਹੜੇ ਲੈ ਕੇ ਆਏ ਨੇ?
और एक ये अलग अलग टाइप के हो गई इसमें।
ਹੂੰ
और कोल्ड प्रेस तेल है, cold cold press तेल है, हरड़ का मुरब्बा, आंवला मुरब्बा, बांस का मुरब्बा, ये सारे खान।
ਇਹ ਸਾਰੇ ਇੱਧਰ। ਅੱਛਾ, cold press ਤੇਲ ਆ। ਤੇ ਤੁਹਾਡੇ ਕੋਲੇ ਕੋਈ
ये ये देखो इसमें अपना,
ਮਤਲਬ ਫੈਕਟਰੀ ਲਗਾਈ ਆ ਤੁਸੀਂ ਇਹ ਜਾਂ ਘਰੇ ਤਿਆਰ ਕਰਦੇ ਹੋ?
हाँ नहीं नहीं घर का ही है अभी अपना, तो नया नौकरी छोड़ के अपन काम स्टार्ट किया है।
ਅੱਛਾ, ਘਰੇ ਤਿਆਰ ਕਰਦੇ ਹੋ।
हाँ, नया स्टार्टअप है अपना।
ਅੱਛਾ, ਠੀਕ ਹੈ ਜੀ। ਪਹਿਲਾਂ ਕਾਹਦੇ 'ਚ ਨੌਕਰੀ ਕਰਦੇ ਸੀ?
मैं एच डी एफ सी में था, यहीं फोर्टी थ्री की ब्रांच में, तो नौकरी अपने को रास आई नहीं <laughs> तो अपना खुद का ही अपन स्टार्ट किया।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਠੀਕ ਹੈ, ਨਹੀਂ ਇਹ ਬਹੁਤ ਸੋਹਣਾ ਤੁਹਾਡਾ ਕੰਮ ਆ। ਤੁਸੀਂ ਬ੍ਰਾਂਡ ਵੀ ਵਧੀਆ ਆਪਣਾ ਸਾਫ ਸੁਥਰਾ ਜਿਹੜਾ ਰੱਖਿਆ ਹੋਇਆ।
मैं खुद योगा मेडिटेशन से करने वाला बंदा हूँ, तो क्या है कि मैं चाहता हूँ कि भी लोगों तक, दस लोगों तक अगर मैं पहुँचा पाया ये चीज़, तो वो मेरा भाव है, वो मेरा धर्म है कि अच्छी चीज़ पहुँचाऊँ मैं लोगों तक।
ਹਾਂ, ਠੀਕ ਹੈ। ਹੂੰ ਚਲੋ ਬਹੁਤ ਵਧੀਆ ਜੀ, ਤੁਹਾਨੂੰ ਤਰੱਕੀ ਬਖਸ਼ੇ ਰੱਬ, ਬਹੁਤ ਵਧੀਆ ਕੰਮ ਚੱਲੇ ਤੁਹਾਡਾ।
Thank you, thank you.
ਸੋ ਇੰਨੇ ਤਰ੍ਹਾਂ ਦੇ ਜਿਹੜੇ ਗੁੜ ਤੇ ਨਾਲ ਜਿਹੜਾ ਦੇਸੀ ਘਿਓ, ਇਹ ਸਾਰਾ ਦੋਸਤ ਆਪ ਤਿਆਰ ਕਰਦੇ ਆ ਘਰੇ।
हाँ, ये बीटरूट का, हाँ टेस्ट लिए।
ਹਾਂਜੀ, ਕਿਹੜਾ ਗੁੜ ਤੁਸੀਂ ਚੈੱਕ ਕਰ ਰਹੇ ਹੋ?
ਇਹ ਬੀਟਰੂਟ ਵਾਲਾ
ਅੱਛਾ, ਕਿੱਦਾਂ ਲੱਗ ਰਿਹਾ?
ਵਧੀਆ ਭਾਜੀ, ਤੇ ਪਹਿਲੀ ਵਾਰੀ ਦੇਖਿਆ ਮੈਂ ਆਹ ਬਲੈਂਡ ਸਾਰੇ ਪਹਿਲੀ ਵਾਰ ਦੇਖੇ।
हाँ,
ਨਾਰਮਲੀ ਆਪਣੇ ਕੋਲ ਅਹ, ਵੱਧ ਤੋਂ ਵੱਧ ਅਦਰਕ ਵਾਲਾ ਦੇਖਿਆ ਸੀਗਾ ਤੇ ਬਾਕੀ ਆ ਸਾਰੇ ਬਾਈ ਹੁਣਾਂ ਦੀ।
ਹੂੰ
शुरुआत तो कहीं ना कहीं से करनी पड़ती है ना जी। हैं
ਚਲੋ ਠੀਕ ਹੈ ਜੀ, ਰਿਵਿਊ ਆਪਾਂ ਨੂੰ ਪਹਿਲੇ ਬਹੁਤ ਵਧੀਆ ਆ ਗਏ।
हाँ।
ਤੇ ਆ ਦੋਸਤ ਇੱਧਰਲੇ ਪਾਸੇ ਵੀ ਗੁੜ, ਸ਼ੱਕਰ, ਬੇਸਣ ਦੀ ਪੰਜੀਰੀ ਇਹ ਵੀ ਲੈ ਕੇ ਆਏ ਨੇ। ਇੱਧਰ ਅਚਾਰ ਵੀ ਇਹਨਾਂ ਦੇ ਕੋਲ ਮਰਦਵਾਨ ਦੇ ਵਿੱਚ ਰੱਖਿਆ ਹੋਇਆ। ਤੇ ਇੱਧਰ ਆ ਚੁੱਲ੍ਹਾ ਚੌਂਕਾ ਜਿਹੜਾ ਇਹ ਬਣਾਇਆ ਹੋਇਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਪਿੱਤਲ ਦੇ ਭਾਂਡੇ ਹੁੰਦੇ ਸੀਗੇ ਤੇ ਉਹ ਅਲੋਪ ਹੁੰਦੇ ਜਾ ਰਹੇ ਆ।
ਤੇ ਪਰ ਇੱਥੇ ਆਪਾਂ ਨੂੰ ਜਿਹੜੇ ਉਹ ਦਿਖਾਏ ਗਏ ਆ ਕਿ ਜਿਹੜੇ ਇੱਥੇ ਮੋਹਾਲੀ ਦੇ ਵਿੱਚ ਜਿਹੜੇ ਨਵੇਂ ਬੱਚੇ ਨੇ ਉਹ ਇਹ ਚੀਜ਼ਾਂ ਦੇਖ ਸਕਣ। ਇਹ ਇੱਕ ਝੌਂਪੜੀ ਬਣਾਈ ਆ ਜਿਹਦੇ ਵਿੱਚ ਸਿੰਘ ਸਾਹਿਬ ਹੋਣੀ ਬਹਿ ਗਏ ਨੇ ਆ ਕੇ। ਤੇ ਆਹ ਦੇਖੋ ਜੀ, ਡਰੈਸਿੰਗ ਟੇਬਲ ਕਿੰਨਾ ਸੋਹਣਾ ਜਿਹਾ ਬਣਾਇਆ ਹੋਇਆ ਇੱਧਰ। ਵਾਹ ਜੀ ਵਾਹ, ਪੂਰੀ ਗੱਲਬਾਤ ਆ। ਲਓ ਜੀ, ਤੇ ਇੱਧਰਲੇ ਪਾਸੇ ਵੀ ਤੁਸੀਂ ਚੈੱਕ ਕਰ ਸਕਦੇ ਆ ਕਿੰਨਾ ਵਧੀਆ ਇੱਕ ਵਿਊ ਬਣਾਇਆ ਹੋਇਆ, ਚਰਖਾ ਇਹਦੇ ਵਿੱਚ, ਇਹਦੇ ਵਿੱਚ ਆ ਇਹਨੂੰ ਕੀ ਕਹਿੰਦੇ ਆ, ਗਡੀਰਾ, ਜਿਹਦੇ ਨਾਲ ਜਵਾਕ ਤੁਰਨਾ ਸਿੱਖਦਾ ਹੁੰਦਾ, ਰੇੜਾ। ਕੀ ਕਹਿੰਦੇ ਹਰਮਨ, ਗਡੀਰਾ ਕਿ ਰੇੜਾ?
ਕਿਹਨੂੰ?
ਆਹ ਵਾਲਾ ਜਿਹਦੇ ਉੱਤੇ ਮਟਕਾ ਰੱਖਿਆ ਹੋਇਆ,
ਗਡੀਰਾ ਕਹਿੰਦੇ।
ਗਡੀਰਾ, ਮੇਨ ਗਡੀਰਾ ਹੁੰਦਾ, ਬਾਕੀ ਰੇੜਾ ਵੀ ਕਹਿ ਦਿੰਦੇ ਇਹਨੂੰ।
ਪਤਾ ਨਹੀਂ ਰੇੜਾ।
ਵਧੀਆ ਲੱਗ ਰਿਹਾ ਜੀ ਆ ਕੇ ਇੱਥੇ, ਮਾਹੌਲ ਵੀ ਬਹੁਤ ਸੋਹਣਾ ਹੋ ਗਿਆ ਵਾ ਤੇ ਮੌਸਮ ਵੀ ਸੋਹਣਾ ਹੋ ਗਿਆ, ਠੰਡੀ ਜੀ ਹਵਾ ਚੱਲ ਰਹੀ ਆ ਤੇ ਨਾਲ ਨਾਲ ਆਪਾਂ ਘੁੰਮ ਰਹੇ ਆ, ਨਾਲ ਤੁਹਾਨੂੰ ਵੀ ਹੁਣ ਦਰਸ਼ਨ ਕਰਵਾ ਰਹੇ ਆ ਇਸ ਮੇਲੇ ਦੇ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਆਓ ਦੂਜੇ ਪਾਸੇ ਹੁਣ ਚੈੱਕ ਕਰਵਾਉਂਦੇ ਆ ਤੁਹਾਨੂੰ ਜਿੱਥੇ ਅੱਜ ਸਰਦੂਲ ਸਿਕੰਦਰ ਦੇ ਫਰਜ਼ੰਦ ਉਹਨਾਂ ਦਾ ਅਖਾੜਾ ਲੱਗਣਾ। ਇਧਰਲੇ ਪਾਸੇ ਲੱਗਿਆ ਹੋਇਆ ਟੈਂਟ ਜਿੱਥੇ ਬੈਠ ਕੇ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਤੇ ਘੁੰਮ ਫਿਰ ਕੇ ਜਦੋਂ ਥੱਕ ਜਾਂਦੇ ਆ, ਭੁੱਖ ਲੱਗਦੀ ਆ ਦੋਸਤ ਤੇ ਬਹਿ ਕੇ ਫਿਰ ਖਾਂਦੇ ਪੀਂਦੇ ਆ। ਦੇਖੋ ਕਿੱਦਾਂ ਰੌਣਕ ਮੇਲਾ ਲੱਗਿਆ ਹੋਇਆ, ਸਾਹਮਣੇ ਸਟਾਲਸ ਲੱਗੀਆਂ ਹੋਈਆਂ ਖਾਣ ਪੀਣ ਦੀਆਂ। ਆਓ ਚੈੱਕ ਕਰਦੇ ਆ।
ਇਹ ਕੀ ਹੈ?
ਵਾਹ ਜੀ ਵਾਹ, ਆਹ ਦੇਖੋ ਨਵੀਂ ਜੀ ਕੋਈ ਚੀਜ਼ ਆ, ਧੂੰਆਂ ਨਿਕਲੀ ਜਾਂਦਾ ਇਹਦੇ ਵਿੱਚੋਂ, ਭਾਫ ਨਿਕਲੀ ਜਾਂਦੀ ਆ।
ਕਾਵਾ ਹੈ।
ਕੀ ਆ ਜੀ ਇਹ?
कश्मीरी केसर कहवा है,
ਕਸ਼ਮੀਰੀ ਕੇਸਰ ਕਾਵਾ। ਠੀਕ ਹੈ ਜੀ, ਠੀਕ ਹੈ। ਵਾਹ
ये सदियों से हमारे वहाँ चलता है।
ਲਓ ਜੀ, ਆਹ ਦੋਸਤ ਕਸ਼ਮੀਰ ਤੋਂ ਕਾਵਾ ਲੈ ਕੇ ਆਏ ਨੇ ਕਿਉਂਕਿ ਠੰਡ ਬਹੁਤ ਹੁੰਦੀ ਆ ਉੱਥੇ ਤੇ ਕਾਵੇ ਦੀ ਜ਼ਰੂਰਤ ਪੈਂਦੀ ਆ। ਪੁੱਛਦੇ ਉਹਨਾਂ ਨੂੰ ਕੀ ਕੀ ਪਾ ਕੇ ਤਿਆਰ ਕਰਦੇ ਆ ਇਹ।
हाँ, ये जो हमारा कहवा है इसमें केसर है, इलायची है, दालचीनी है, मुलट्ठी है, कहवा पत्ती और वाई है और रोज़ पेटल्स है। ये सर्दी के काम आता है। सर्दी होती है मतलब जिसी को अगर किसी को सर्दी लग जा, लग जाती है उसके काम आती है। गला ख़राब हो जाता है, इन्फेक्शन होता है गले गले में, उसके काम आता है। सर्दी बुखार के काम आता है।
ਠੀਕ ਹੈ,
गला कभी पूरा बैठ जाता है, आप मेडिसिन खाने की ज़रूरत नहीं है, आप घर में एक बार बना लीजिए। ये आइटम जो मैंने बताया आपको, केसर, इलायची, दालचीनी, मुलट्ठी, कहवा पत्ती, रोज़ पेटल, आप ये डाल दीजिए, पूरा सब कुछ अच्छी तरह उबालिए, उबालने के बाद पी लीजिए, फिर देख लीजिए इसका बेनिफिट है कि नहीं।
ਸਹੀ ਹੈ।
और हमारे पास ऑर्गेनिक ड्राई फ्रूट्स है, अखरोट गिरी है, बादाम गिरी है, किशमिश है, हर कोई चीज़ है जो हमारे पास मिक्स है। ये बिल्कुल अलग है मार्केट से। यहाँ पर मार्केट में छः सौ आठ सौ मिलता है, हमारे पास हज़ार है, हज़ार रुपये का किलो है, लेकिन पूरा जो है वो ताज़ा है, फ्रेश है।
ਹੂੰ, ठीक है जी। एक इससे भी ऊपर आते हैं अफगानिस्तान के।
अफगानिस्तान का। हाँ, हमारे पास भी उनमें भी तेल ही होता है, इसमें भी तेल ही होता है। अब उनकी उनका आइटम थोड़ा इससे बड़ा साइज में होता है और कुछ नहीं होता है। ये जैसा हमारा अखरोट है, ये देखो तेल कितना है, फुल ऑयल है, ये फुल ऑयल है, उसमें भी तेल होता है, इसमें भी तेल होता है। ये हमारा इंडियन है, अपना है।
ਬਦਾਮ ਦੇ ਵਿੱਚੋਂ ਵੀ ਇਹਦੇ ਤੇਲ ਨਿਕਲੂਗਾ, ਦਿਖਾਈਏ।
बादाम में भी तेल ऐसा ही होता है,
ਦੇਸੀ ਬਦਾਮ ਹੈ ਇਹ।
देसी बादाम है।
ਹੂੰ, ਉਹ ਵਾਹ ਜੀ ਵਾਹ, ਲਓ ਦੇਖੋ, ਚੈੱਕ ਕਰੋ, ਆਹ ਹੁੰਦਾ ਅਸਲੀ ਬਦਾਮ। ਜੇ ਤੁਸੀਂ ਬਦਾਮ ਦੇ ਵਿੱਚੋਂ ਤੇਲ ਕੱਢੋਗੇ ਨਾ ਤਾਂ ਇੰਨਾ ਤੇਲ ਜਿਹੜਾ ਉਹ ਦਿਖ ਰਿਹਾ, ਨਹੀਂ ਤਾਂ ਨਾਰਮਲੀ ਆਪਾਂ ਇਹ ਸੁਣੀਦਾ ਹੁੰਦਾ।
ये देसी बादाम है, वन ट्री है। हाँ, बादाम असल में प्रेस करने में थोड़ा हार्ड होता है, इसलिए मतलब आराम से नहीं निकलता है अब, वरना इसमें हर किसी में तेल बराबर होगा ऐसा ही, जैसे मैंने अभी एक तोड़ी।
हम्म ऐसे भी बादाम होते हैं जिससे तेल निकाला होता है?
हाँ, इसको स्टीम किया जाता है, स्टीम के थ्रू तेल निकाला जाता है।
अच्छा, स्टीम।
मशीनें हैं आजकल, आजकल कुछ ढूंढना नहीं है।
उसको कैसे पता चलेगा उसमें तेल निकाला हुआ है?
उसके ऊपर जैसे ही छिलका होता है ना, वो शाइनिड आता है।
तो जिसमें तेल निकाला
हाँ, ना उस पर बूर होगा। हम इसमें, आप इसमें हाथ डालिए, इस पर हल्का हल्का बूर जैसा आपको लगेगा, आपको हल्का बूर इसमें लगेगा, उस पर बूर बूर नहीं होगा, वो शाइनिड होगा, वो हाँ प्लेन होगा उसमें, और वाइट वाइट जैसा मतलब दिखेगा वो अंदर, मतलब ये छिलका जो है ये ब्राउनिश टाइप है वो।
वो प्लेन होगा, तो फिर भी प्रेस कर, इसमें तेल निकलेगा।
हाँ, इस पे तेल है, देख लीजिए। बादाम असल में हार्ड होता है, इसलिए इसको आ, आ, मतलब मुश्किल होता है, दबाना मुश्किल है, वरना तेल इसमें हर आ, मतलब बराबर है।
दबाना मुश्किल है। ठीक
और ये वन ट्री है, दूसरे पेड़ का मिक्स नहीं होगा। जैसे हमारे पास अलग अलग पैकेट है, ये जितना एक पेड़ से उतरता है उतना एक पेड़ का अलग रहता है, मिक्स नहीं होता है।
ठीक है जी, ठीक है, शुक्रिया। क्या रेट क्या है इसका?
ये वाला अठारह सौ, चौदह सौ, अलग अलग क्वालिटी है।
अच्छा, अठारह सौ और चौदह सौ, ਠੀਕ ਹੈ, ਸ਼ੁਕਰੀਆ।
हाँ जी, चौदह सौ। ओके, Thank you.
ਹਾਂਜੀ ਦੋਸਤੋ, ਦੇਖਿਆ ਫਿਰ ਵੀ ਕਿੱਦਾਂ ਅਸਲੀ ਤੇ ਨਕਲੀ ਬਦਾਮਾਂ ਦੀ ਪਛਾਣ ਆ, ਕਿੰਨਾ ਤੇਲ ਸੀਗਾ ਉਸ ਬਦਾਮ ਦੇ ਵਿੱਚ, ਤੇ ਜਿਹੜੇ ਅਸੀਂ ਘਰੇ ਲੈ ਕੇ ਆਉਂਦੇ ਹੁੰਦੇ ਉਹਦੇ ਵਿੱਚ, ਤੇ ਜਿਹੜੇ ਅਸੀਂ ਘਰੇ ਲੈ ਕੇ ਆਉਂਦੇ ਹੁੰਦੇ ਉਹਨਾਂ ਨੂੰ ਕੁੰਡੇ 'ਚ ਪਾ ਕੇ ਕੁੱਟੀ ਜਾਈਏ ਤੇ ਉਹਦੇ ਵਿੱਚ ਤੇਲ ਦੀ ਇੱਕ ਬੂੰਦ ਨਹੀਂ ਨਿਕਲਦੀ ਹੁੰਦੀ।
ਹੂੰ ਹੂੰ ਪਹਿਲਾਂ ਤੇਲ ਕੱਢਿਆ ਹੁੰਦਾ। ਉਹ ਵਧੀਆ ਪਛਾਣ ਦੱਸੀ ਉਹਨੇ ਨਾ ਵੀ ਜਿਹੜੀ ਨਾਰਮਲ ਗਿਰੀ ਹੈ ਜਿਹੜੀ ਪੂਰੀ ਪਲੇਨ ਹੋਊਗੀ ਜਿਹਦੇ ਚੋਂ ਤੇਲ ਕੱਢਿਆ ਹੋਊਗਾ।
ਹਾਂ, ਘੁੰਮ ਫਿਰ ਕੇ ਜਿਹੜੀ ਇਨਫੋਰਮੇਸ਼ਨ ਸਾਨੂੰ ਮਿਲੂਗੀ ਅਸੀਂ ਤੁਹਾਡੇ ਨਾਲ ਵੀ ਨਾਲ ਨਾਲ ਸ਼ੇਅਰ ਕਰਾਂਗੇ।
ਬਿਲਕੁਲ ਬਿਲਕੁਲ। ਇਹਦੇ ਵਾਲੀ ਗਿਰੀ ਦੇ ਉੱਤੇ ਥੋੜਾ ਥੋੜਾ ਬੁਰ ਸੀਗਾ, ਖੁਰਦਰੀ ਸੀ।
ਹਾਂ, ਓਰੀਜਨਲ ਸੀ ਉਹ। ਹੂੰ। ਦੋਸਤ, ਤੇ ਆਹ ਜਿਹੜੀ ਸ਼ਾਪ ਆ ਮੈਨੂੰ ਬੜੀ ਵਧੀਆ ਲੱਗੀ ਆ, ਇਹ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ, ਜੂਟ ਦੇ ਬੈਗ, ਜੂਟ ਤੋਂ ਇਹ ਜਿਹੜਾ ਸਾਰਾ ਸਮਾਨ ਤਿਆਰ ਕੀਤਾ ਲੱਗਦਾ।
ਆਜੀਵਿਕਾ ਮਿਸ਼ਨ।
ਤੇ ਆਪਾਂ ਗੱਲਬਾਤ ਕਰਦੇ ਹਾਂ ਭੈਣ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਤੇ ਭੈਣ ਨਾਲ ਗੱਲਬਾਤ ਕਰਦੇ ਹਾਂ। ਦੇਖੋ ਵੀ ਇਹ ਪੰਜਾਬ ਦੇ ਘਰਾਂ ਦੇ ਵਿੱਚੋਂ ਇਹ ਬਿਜ਼ਨਸ ਜਿਹੜਾ ਇਹ ਸਟਾਰਟ ਹੁੰਦਾ ਵਾ, ਤੇ ਪੁੱਛਦੇ ਆ ਇਹਨਾਂ ਨੂੰ ਕਿਵੇਂ ਇਹਨਾਂ ਨੇ ਸਟਾਰਟ ਕੀਤਾ, ਕੀ ਕੀ ਕਰਦੇ ਨੇ, ਕੀ ਕੀ ਬਣਾਉਂਦੇ ਹੋ ਤੁਸੀਂ?
ਸਰ, ਇਹ ਸਾਰਾ ਹੈਂਡਮੇਡ ਤਿਆਰ ਕਰਿਆ ਹੋਇਆ ਆ, ਆਪਣਾ ਤਿਆਰ ਕਰਿਆ ਹੋਇਆ ਆ। ਇਹ ਅਸੀਂ ਕਸਟਮਾਈਜ਼ ਕਰਵਾਉਂਦੇ ਹਾਂ।
ਜੀ
ਇਹ ਸਾਰੀਆਂ ਤੁਕਾਂ ਸਾਡੀਆਂ ਹੁੰਦੀਆਂ ਆ, ਉਹ ਅੱਗੋਂ ਕਸਟਮਰ ਕਸਟਮਾਈਜ਼ ਕਰਵਾ ਦਿੰਦੇ ਆ।
ਜੀ,
ਅਤੇ ਬਾਕੀ ਜਿਹੜੇ ਸਾਰਾ ਇਹ ਸਾਰਾ ਅਸੀਂ ਹੈਂਡਮੇਡ ਹੀ ਤਿਆਰ ਕਰਦੇ ਹਾਂ। ਜਿਹੜੇ ਜੂਟ ਦੇ ਬੈਗ ਆ, ਉਹ ਦੂਸਰੇ ਮੈਮ ਤਿਆਰ ਕਰਦੇ ਆ, ਫਿਲਹਾਲ ਉੱਧਰ ਗਏ ਆ।
ਅੱਛਾ ਜੀ, ਅੱਛਾ ਜੀ।
ਅਤੇ ਇਹਦੇ 'ਚ ਇੱਕ ਜਾਣੇ ਦਾ ਕੰਮ ਨਹੀਂ, ਦੋ ਤਿੰਨ ਜਾਣਿਆਂ ਦੇ ਹੀ ਰਲ ਕੇ ਕੰਮ ਕਰਦੇ ਹਾਂ ਅਸੀਂ। ਸਾਰੇ ਗਰੁੱਪ ਬਣੇ ਹੋਏ ਆ ਸਾਡੇ, ਸਾਰੇ ਹੈਂਡਮੇਡ ਹੀ ਤਿਆਰ ਹੁੰਦਾ।
ਹੂੰ ਤੇ ਤੁਸੀਂ ਇਹਦੀ ਟ੍ਰੇਨਿੰਗ ਲਈ ਸੀ ਕਿਤੋਂ?
ਹਾਂਜੀ ਸਰ, ਉਹਨਾਂ ਦੀ ਤਾਂ ਆਰ ਸੈਟੀ 'ਚ ਵੀ ਟ੍ਰੇਨਿੰਗ ਲੱਗਦੀ ਹੈ।
ਹੂੰ
ਇਹ ਸਾਡੇ ਕਾਲਜ ਵਗੈਰਾ 'ਚ ਵੀ ਤੁਹਾਨੂੰ ਟ੍ਰੇਨਿੰਗਸ ਦਿੰਦੇ ਆ, ਤਾਂ ਉੱਦਾਂ ਹੀ ਤਿਆਰ ਕਰਦੇ ਹਾਂ ਅਸੀਂ।
ਠੀਕ ਆ, ਚਲੋ ਸਾਨੂੰ ਪੜ੍ਹਾਈ ਉਹ ਕਰਨੀ ਚਾਹੀਦੀ ਹੈ ਜਿਹੜੀ ਸਾਡੀ ਸਾਨੂੰ ਰੋਜੀ ਰੋਟੀ
ਹਾਂਜੀ ਸਰ।
ਜੋ ਸਾਡਾ ਟੈਲੈਂਟ ਵੀ ਹੈ ਬਾਹਰ ਆਵੇ, ਪਲੱਸ
ਕਮਾਉਣ ਦੇ ਵਿੱਚ ਹੈਲਪ ਕਰੇ। ਇਕੱਲੇ ਪੜ੍ਹਾਈ ਕਰਕੇ ਕਾਗਜ਼ ਇਕੱਠੇ ਕਰਕੇ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਲਓ ਜੀ, ਲੋਕੀ ਮੈਨੂੰ ਕਹਿੰਦੇ ਹੁੰਦੇ ਆ ਵੀ ਲੰਬਾ ਲੰਬਾ ਬੰਦਾ, ਤੇ ਆਹ ਕਿਆ ਹਾਲ ਹੈ ਜੀ, ਠੀਕ ਠਾਕ?
ਇਹਨੂੰ ਕਹਿੰਦੇ ਆ ਅਸਲੀ ਲੰਬਾ ਬੰਦਾ। ਆਪਾਂ ਤਾਂ ਥੱਲੇ ਹੀ ਆ।
ਕੰਪਲੈਨ ਬੁਆਏ।
ਇਹ ਕੌ- ਕੀ ਖਾ ਕੇ ਹੋਏ ਹੋ ਐਡੇ ਵੱਡੇ?
हाँ जी, कॉम्प्लेन पीते हैं।
ਕਿਆ ਖਾਤੇ ਹੋ? ਓ ਵਾਹ ਜੀ ਵਾਹ, ਕੰਪਲੈਨ ਬॉय ਹੈ। ਇਧਰਲੇ ਪਾਸੇ ਲੱਗੀ ਹੋਈ ਹੈ ਜੀ ਕੁੱਲੜ ਵਾਲੀ ਚਾਹ। ਚਲੋ ਇਹ ਤੇ ਹੁਣ ਅੱਜ ਕੱਲ ਕਾਫੀ ਕਾਮਨ ਹੋ ਗਈ ਆ।
ਉਧਰੋਂ ਸ਼ੁਰੂ ਕਰਦੇ ਆਂ।
ਤੇ ਹੋਰ ਵੀ ਕਾਫੀ ਕੁਛ ਹੈ ਇਹਨਾਂ ਦੇ ਕੋਲ ਖਾਣ ਲਈ।
ਆ ਗਈ ਆਈਟਮ ਆ ਵੀ।
ਹਾਂਜੀ, ਕੀ ਬਣਾ ਕੇ ਬੈਠੇ ਹੋ ਤੁਸੀਂ?
चिल्ला है सर, मूंग दाल का पनीर वाला।
ਮੂੰਗ ਦਾਲ ਪਨੀਰ ਦਾ ਚਿੱਲਾ, ਠੀਕ ਹੈ, ਬਹੁਤ ਵਧੀਆ। ਆਉਨੇ ਆ। ਲਓ ਜੀ, ਤੇ ਇੱਧਰਲੇ ਪਾਸੇ ਅ, ਬੇਲਪੂਰੀ ਆ, ਅਮਰੀਕਨ ਸਵੀਟ ਕਾਰਨ ਆ, ਤੇ ਇੱਧਰਲੇ ਪਾਸੇ ਬਹੁਤ ਸਾਰੀਆਂ ਹੋਰ ਜਿਹੜੀਆਂ ਡਿਸ਼ਿਜ਼ ਲੈ ਕੇ ਆਏ ਨੇ। Chinese master, pineapple juice, pizza hot, Delhi chaat Bhandar, ਸਾਡਾ ਰੰਗਲਾ ਪੰਜਾਬ, ਆਪਣੇ ਪੰਜਾਬ ਦੇ ਵੀ ਇੱਧਰ ਆਏ ਨੇ। ਇੱਧਰ ਚਾਟ ਭੰਡਾਰ ਦਿੱਲੀ ਵਾਲੀ ਦੇ ਦਿਖਾ ਦਿੰਦੇ ਆ ਤੁਹਾਨੂੰ ਕਿਹੋ ਜਿਹੀ ਚਾਟ ਹੁੰਦੀ ਆ। ਇੱਧਰ ਚੈੱਕ ਕਰੋ। ਲਓ ਜੀ, ਤੇ ਗੋਲ ਗੱਪੇ ਦਾ ਸਾਈਜ਼ ਚੈੱਕ ਕਰੋ ਤੁਸੀਂ ਕਿੱਡਾ ਵੱਡਾ। ਵਾਹ ਜੀ ਵਾਹ। ਲਓ ਜੀ, ਇੱਧਰਲੇ ਪਾਸੇ ਆ ਜੀ ਆਪਣੋ ਰਾਜਸਥਾਨ। ਦੇਖਦੇ ਆ ਇਹਨਾਂ ਦੇ ਕੋਲ ਕਿਹੜੀਆਂ ਕਿਹੜੀਆਂ, ਰਾਜਸਥਾਨ ਦਾ ਤੁਹਾਨੂੰ ਦਿਖਾ ਦੇਣਾ ਆਪਾਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਉੱਥੇ, ਕਿੱਦਾਂ ਦੀਆਂ ਡਿਸ਼ਸ ਜਿਹੜੀਆਂ ਹੁੰਦੀਆਂ ਨੇ ਰਾਜਸਥਾਨ ਦੇ ਵਿੱਚ। ਇਹ ਦਾਲ ਕੇ ਪਕੌੜੇ ਹੈ? ਦਾਲ ਵਾਲੇ ਪਕੌੜੇ ਆ ਜੀ ਇਹ। ਵਾਹ ਜੀ ਵਾਹ, ਆਪਾਂ ਰਾਜਸਥਾਨ ਗਏ ਸੀ, ਉੱਥੇ ਖਾਧੇ ਸੀਗੇ। ਇਹ ਮਿਰਚ ਦਾ ਪਕੌੜਾ ਹੁੰਦਾ, ਇਹ ਵੀ ਆਪਾਂ ਖਾਧਾ ਸੀਗਾ। ਇਹ ਕਚੌਰੀ ਆ, ਇਹ ਵੀ ਖਾਧੀ ਸੀ, ਰਾਜਸਥਾਨ ਗਏ ਸੀ। ਕਿਉਂ ਜੀ, ਖਾਧੀ ਸੀ ਨਾ?
ਹਾਂਜੀ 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 ਹਾਂਜੀ, ਸਾਰੀਆਂ ਯਾਦਾਂ ਤਾਜ਼ਾ ਹੋ ਗਈਆਂ।
ਵਧੀਆ ਲੱਗੀ ਸੀ ਨਾ? ਹਾਂ। ਤੇ ਆ ਪਿੰਨੀ ਕਾਹਦੀ ਹੈ?
सौ के दो पीस सौ के दो पीस।
ਹੈ ਨਹੀਂ, ਕੌਣ ਸੀ ਹੈ?
ਨਹੀਂ ਨਹੀਂ, ਕੌਣ ਸੀ ਹੈ?
ये चूरमा लड्डू लड्डू है।
ਚੂਰਮਾ ਲੱਡੂ, ਚੂਰਮਾ ਵੀ ਖਾਦਾ, ਵੈਸੇ ਖਾਦਾ ਦੇਖਾ।
ਚੂਰਮਾ ਲੱਡੂ ਹੈ। ਅੱਛਾ, ਚੂਰਮਾ ਵੈਸੇ ਖਾਇਆ ਤਾਂ ਲੱਡੂ ਨਹੀਂ ਖਾਇਆ ਤਾਂ ਚੂਰਮੇ ਕਾ। ਠੀਕ।
और उधर क्या है?
ये मूंग दाल
ਮੂੰਗ ਦਾਲ ਦਾ ਹਲਵਾ ਤੇ ਇਹ
ਬਾਟੀ।
ਉਹ ਹੈ ਵਾਲੀ
ਬਾਟੀ, ਦਾਲ ਬਾਟੀ ਚੂਰਮਾ ਇੱਥੋਂ ਦਾ ਮਸ਼ਹੂਰ ਹੈ ਜੀ।
ਹੈਗੀ ਹੈ।
ਦਾਲ ਬਾਟੀ ਚੂਰਮਾ ਜਿਹੜਾ ਉਹ ਮਸ਼ਹੂਰ ਆ ਰਾਜਸਥਾਨ ਦਾ, ਤੇ ਇਹ ਦੋਸਤ ਇੱਥੇ ਲੈ ਕੇ ਆਏ ਨੇ ਦਾਲ ਬਾਟੀ ਚੂਰਮਾ।
ਇਹ ਆਪਾਂ ਜੈਸਲਮੇਰ ਚ ਟਰਾਈ ਕੀਤਾ।
ਹਾਂ, ਜੈਸਲਮੇਰ ਦੇ ਵਿੱਚ ਇਹ ਟਰਾਈ ਕੀਤਾ ਸੀ। ਬੰਬੇ ਸਟਰੀਟ ਫੂਡ ਤੇ ਇਸ ਤਰੀਕੇ ਨਾਲ ਬਹੁਤ ਸਾਰੀਆਂ ਖਾਣ ਪੀਣ ਦੀਆਂ ਜਿਹੜੀਆਂ ਇੱਥੇ ਸਟਾਲਸ ਲੱਗੀਆਂ ਹੋਈਆਂ ਨੇ, ਤੇ ਦੋਸਤ ਖਾਈ ਪੀ ਜਾਂਦੇ ਨੇ, ਨਾਲੇ ਘੁੰਮੀ ਜਾਂਦੇ ਨੇ, ਨਾਲੇ ਸ਼ਾਪਿੰਗ ਕਰੀ ਜਾਂਦੇ ਨੇ, ਤੇ ਬੜਾ ਵਧੀਆ ਜਿਹਾ ਮਾਹੌਲ, ਬੜਾ ਵਧੀਆ ਜਿਹਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ ਇਸ ਮੇਲੇ ਦੇ ਉੱਤੇ। Mohali carnival ਵੀਹ ਸੌ ਛੱਬੀ ਲੱਗਿਆ ਹੋਇਆ ਦੋਸਤੋ, ਤੇ ਅ, ਲੋਕ ਜਿਹੜੇ ਨੇ ਉਹ ਜੌਬ ਤੋਂ ਛੁੱਟੀ ਕਰਕੇ ਤੇ ਹੁਣ ਇੱਥੇ ਘੁੰਮਣ ਫਿਰਨ ਲਈ ਆ ਰਹੇ ਨੇ। ਦੇਖੋ ਤੁਸੀਂ ਕਿੰਨਾ ਵਧੀਆ ਜਿਹਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ, ਤੇ ਆਪਾਂ ਤੁਹਾਨੂੰ ਨਾਲ ਨਾਲ ਇਸ ਮਾਹੌਲ ਦੇ ਦਰਸ਼ਨ ਕਰਵਾਈ ਜਾਂਦੇ ਆ। ਤੇ ਇਧਰਲੇ ਪਾਸੇ ਭਾਜੀ ਨੇ ਜਿਹੜੇ ਇਤਰ ਲੈ ਕੇ ਆਏ ਨੇ ਇਸ ਮੇਲੇ ਦੇ ਵਿੱਚ, ਤੇ ਕਰਦੇ ਆ ਇਹਨਾਂ ਦੇ ਨਾਲ ਵੀ ਗੱਲਬਾਤ ਆਪਾਂ। ਬੜੇ ਸੋਹਣੇ ਸੋਹਣੇ ਰੰਗ ਪਹਿਲਾਂ ਇਹਨਾਂ ਨੇ ਸ਼ੀਸ਼ੀਆਂ ਦੇ ਜਿਹੜੇ ਰੱਖੇ ਹੋਏ ਆ, ਭਾਜੀ, ਘਰੇ ਤਿਆਰ ਕਰਦੇ ਹੋ ਸਾਰਾ ਇਤਰੇ?
ਬਾਈ ਜੀ, ਇਹ ਸਾਰੇ ਇਤਰ ਤੇ ਪਰਫਿਊਮ ਆਪਾਂ ਆਪਣੀ ਸ਼ਾਪ ਆ ਜੀ ਡਿਵਾਈਨ ਅਤਰ ਧੂਰੀ ਦੇ ਨਾਮ ਤੇ।
ਅੱਛਾ ਜੀ।
ਹਾਂਜੀ, ਧੂਰੀ, ਡਿਸਟ੍ਰਿਕਟ ਸੰਗਰੂਰ ਤੋਂ।
ਠੀਕ ਆ।
ਤੇ ਆਪਾਂ ਸਾਰੇ ਐਸੈਂਸ਼ੀਅਲ ਰੈਡੀ ਕਰਦੇ ਆ, ਸਾਰੇ ਜਿੰਨੇ ਵੀ ਪਰਫਿਊਮ ਬਣਦੇ ਆ, ਟੌਪ ਦੇ ਬ੍ਰਾਂਡ ਹੁੰਦੇ ਆ, ਜਿੱਦਾਂ ਗੁੱਚੀ ਫਲੋਰਾ ਹੋ ਗਿਆ ਤੇ ਕਰੀਡ ਅਵੈਂਟੇਜ ਹੋ ਗਿਆ, ਵੈਂਪਾਇਰ ਬਲੱਡ ਹੋ ਗਿਆ, ਮਤਲਬ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਖੁਸ਼ਬੂ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਸਰ।
ਤੇ ਆਹ ਰੇਟ ਤੁਸੀਂ ਲਾਏ ਹੋਏ ਆ?
ਹਾਂਜੀ ਹਾਂਜੀ, ਇਹ ਸਾਰਾ ਮਤਲਬ ਇਤਰ ਦੀਆਂ ਬੋਟਲਸ ਨੇਗੀਆਂ। ਤਿੰਨ ਐਮ ਐਲ ਦੀ ਪੈਕਿੰਗ ਤੋਂ ਸਟਾਰਟ ਹੁੰਦਾ ਜੀ, ਤਿੰਨ ਐਮ ਐਲ ਤਿੰਨ ਸੌ, ਛੇ ਐਮ ਐਲ ਛੇ ਸੌ, ਮਤਲਬ ਜਿੰਨੇ ਐਮ ਐਲ ਦੀ ਬੋਟਲ ਹੈ ਓਨਾ ਪ੍ਰਾਈਸ ਹੁੰਦਾ।
ਠੀਕ ਆ। ਹੂੰ ਤੇ ਤਿੰਨ ਐਮ ਐਲ ਦੀ ਇਹ ਬੋਤਲ ਕਿੰਨਾ ਕੁ ਚਿਰ ਚੱਲ ਜਾਂਦੀ ਆ?
ਦੋ ਮਹੀਨੇ ਘੱਟੋ ਘੱਟ ਚੱਲ ਜਾਂਦੀ ਹੈ, ਕਿਉਂਕਿ ਬਹੁਤ ਘੱਟ ਲਾਗਤ 'ਚ ਲੱਗਦਾ ਇਹ।
ਲਗਾਤਾਰ ਲਾਈਏ ਜੀ ਆਪ। ਠੀਕ ਆ।
ਤੇ ਬਾਕੀਆਂ ਨਾਲੋਂ ਜਿਹੜੇ ਆਪਾਂ ਪਰਫਿਊਮ ਬਾਏ ਕਰਦੇ ਆ, ਉਹ ਸਾਰੇ ਐਲਕੋਹਲ ਬੇਸ ਹੁੰਦੇ ਆ।
ਹੂੰ ਹੂੰ
ਇਹ ਸਾਡੇ ਕੋਲੇ ਹੁੰਦੇ ਆ ਜੀ ਆਇਲ ਬੇਸ ਸਾਰੇ।
ਠੀਕ ਆ, ਠੀਕ ਆ।
ਹਾਂਜੀ ਹਾਂ।
ਚਲੋ, ਬਹੁਤ ਵਧੀਆ ਗੱਲ ਆ। ਤੇ ਤੁਸੀਂ ਕਿੱਥੋਂ ਲਈ ਟ੍ਰੇਨਿੰਗ ਇਹਦੀ?
ਇਹ ਸਰ ਅਸੀਂ ਮਲੇਰਕੋਟਲੇ ਤੋਂ ਜੀ।
ਠੀਕ ਆ ਜੀ।
ਹਾਂਜੀ ਸਰ।
ਠੀਕ ਆ ਵੀਰੇ, ਸ਼ੁਕਰੀਆ।
Thank you ਜੀ, ਧੰਨਵਾਦ।
ਸੋ ਜਿਹੜੀ ਚੀਜ਼ ਇੱਥੇ ਦੇਖਣ ਨੂੰ ਮਿਲ ਰਹੀ ਆ ਨਾ, ਉਹ ਇਹੀ ਆ ਵੀ ਹੱਥੀਂ ਕਿਰਤ ਕੰਮ ਕਰਨ ਵਾਲਾ ਜਿਹੜਾ ਟੈਕਨੀਕ ਆ ਜਾਂ ਕੋਈ ਸਕਿੱਲ ਆ, ਉਹ ਸਿੱਖ ਕੇ ਆ ਰਹੇ ਆ ਇੱਥੇ ਦੋਸਤ ਤੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰਦੇ ਆ ਤੇ ਇੱਥੇ ਆ ਕੇ ਫਿਰ ਸਟਾਲਸ ਦੇ ਵਿੱਚ ਉਹ ਪ੍ਰਦਰਸ਼ਨੀ ਲਾਉਂਦੇ ਆ। ਸੋ ਬੜਾ ਵਧੀਆ ਲੱਗਦਾ ਬਈ ਪੜ੍ਹ ਪੜ੍ਹ ਕੇ, ਐਵੇਂ ਬਹੁਤ ਜ਼ਿਆਦਾ ਪੜ੍ਹ ਕੇ ਵੀ ਤੇ ਫਿਰ ਨੌਕਰੀਆਂ ਲੱਭਦੇ ਫਿਰੋ, ਉਹਦੇ ਨਾਲੋਂ ਚੰਗਾ ਵਾ ਵੀ ਅਸੀਂ ਭਾਵੇਂ ਥੋੜ੍ਹਾ ਪੜ੍ਹੀਏ ਪਰ ਕੋਈ ਸਕਿੱਲ ਸਿੱਖ ਕੇ ਤੇ ਆਪਣਾ ਜਿਹੜਾ ਕੰਮ ਆ ਉਹ ਤੋਰ ਸਕਦੇ ਆ।
ਸਹੀ ਗੱਲ ਹੈ ਜੀ।
ਬਹੁਤ ਵਧੀਆ ਗੱਲ ਆ ਇਹ, ਹਨਾ?
ਬਿਲਕੁਲ ਬਿਲਕੁਲ ਜੀ।
ਜੀ ਅੱਗੇ ਆ ਗਏ ਹਿਮਾਚਲ ਦੇ ਫੇਮਸ ਸਿੱਧੂ ਦੇਸੀ ਘਿਓ ਵਾਲੇ। ਇਹ ਚੈੱਕ ਕਰਦੇ ਆ ਪਹਿਲਾਂ ਸਿੱਧੂ ਕੀ ਹੁੰਦਾ। ਇਹ ਇਹ ਜਿੱਦਾਂ ਰਾਜਸਥਾਨ ਦਾ ਦਾਲ ਬਾਟੀ ਚੂਰਮਾ ਤੇ ਹਿਮਾਚਲ ਦੇ ਜਿਹੜੇ ਆ ਸਿੱਧੂ ਫੇਮਸ ਹੁੰਦੇ ਆ। ਹਾਂਜੀ, क्या लेके आओ जी आप? सिड्डू कहाँ है? सिड्डू दिखाइए। ओ वाह जी वाह। और ये मोमोज बड़े साइज के मोमोज है ये कि और चीज है?
सिड्डू है हिमाचल का सर।
ये सिड्डू है, अच्छा। किस कैसे बनता है ये?
ये आटा, अखरोट और दाल का बनता है सर।
अच्छा, ठीक है। तो ये अ, ਚਟਨੀ ਦੇ ਨਾਲ ਖਾਂਦੇ ਆ ਇਹਨੂੰ?
हाँ, चटनी के साथ खाते हैं। ये अखरोट बादाम की चटनी है और ये धनिया पुदीना की है और टमाटर और मिर्ची की है।
ਠੀਕ ਹੈ। ਅੱਛਾ। ਹੂੰ ਇਹ ਅਖਰੋਟ ਤੇ ਬਦਾਮ ਦੀ ਚਟਨੀ ਆ ਜਿਹਦੇ ਨਾਲ ਸਿੱਧੂ ਖਾਂਦੇ ਆ। ਠੀਕ ਹੈ ਜੀ, ਠੀਕ ਹੈ, thank you. ਬਹੁਤ ਵਧੀਆ ਗੱਲ ਆ ਵੀ। ਠੀਕ ਆ ਦੋਸਤੋ, ਇਦਾਂ ਘੁੰਮ ਫਿਰ ਕੇ ਮੇਲਿਆਂ ਦੇ ਵਿੱਚ ਪਤਾ ਲੱਗਦਾ ਵੀ ਦੁਨੀਆ ਦੇ ਵਿੱਚ ਕੀ ਕੀ ਚੱਲ ਰਿਹਾ, ਕੀ ਕੀ ਖਾਂਦੇ ਆ, ਕੀ ਕੀ ਪੀਂਦੇ ਆ।
ਦੁਨੀਆ ਕਿੱਥੇ ਵਸਦੀ, ਖਾਂਦੀ ਆ।
ਤੇ ਹਿਮਾਚਲ ਦੇ ਵਿੱਚ ਸਿੱਧੂ ਖਾਂਦੇ ਆ ਤੇ ਰਾਜਸਥਾਨ ਦੇ ਵਿੱਚ ਦਾਲ ਬਾਟੀ ਚੂਰਮਾ ਖਾਂਦੇ ਆ, ਬਿਹਾਰ ਦੇ ਵਿੱਚ ਲਿੱਟੀ ਚੋਖਾ ਖਾਂਦੇ ਆ। ਠੀਕ ਹੈ।
ਰੋਟੀਆਂ ਵਾਲੇ ਖਾਂਦੇ ਰੋਟੀਆਂ।
ਸਾਡੇ ਪੰਜਾਬ ਦੇ ਵਿੱਚ ਖਾਂਦੇ ਆ ਜੀ ਸਾਗ ਦੇ ਨਾਲ ਰੋਟੀ, ਬਹੁਤ ਵਧੀਆ ਲੱਗਦੀ ਹੈ, ਬਹੁਤ ਵਧੀਆ, ਸਿਰਾ ਹੋ ਜਾਂਦਾ। ਹੂੰ ਤੇ ਇਧਰਲੇ ਪਾਸੇ ਆ ਜਾਓ, ਲੱਕੜ ਦੀਆਂ ਹੋਰ ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਚੀਜ਼ਾਂ ਇੱਥੇ ਲੈ ਕੇ ਆਏ ਨੇ। ਦੇਖੋ ਆ ਬੱਚਿਆਂ ਦੀਆਂ ਜਿਹੜੀਆਂ ਗੋਲਕਾਂ ਹੋ ਗਈਆਂ ਜਾਂ ਕੁਛ ਗਹਿਣੇ ਰੱਖਣ ਵਾਸਤੇ ਇਹ ਜਿਹੜੇ ਛੋਟੇ ਛੋਟੇ ਬਾਕਸ ਬਣੇ ਹੋਏ ਆ, ਬੜੇ ਸੋਹਣੇ ਸੋਹਣੇ ਲੱਗ ਰਹੇ ਆ ਇਹ ਦੇਖਣ ਨੂੰ। ਤੇ ਆ ਕਿਚਨ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਪਿਆ ਵਾ। ਬਾਕੀ ਡੈਕੋਰੇਸ਼ਨ ਦਾ ਸਮਾਨ ਆ। ਆਹ ਛੋਟੇ ਛੋਟੇ ਜਿਹੇ ਟੇਬਲ ਆ, ਕਿੰਨੇ ਸੋਹਣੇ ਲੱਗਦੇ ਆ ਦੇਖੋ, ਵਾਹ ਜੀ ਵਾਹ। ਛੋਟੇ ਛੋਟੇ ਬੱਚਿਆਂ ਦੇ ਸਟੱਡੀ ਟੇਬਲ ਜਾਂ ਆਪਾਂ ਉਹਨਾਂ ਨੂੰ ਖਾਣ ਪੀਣ ਵਾਸਤੇ ਬੱਚਿਆਂ ਦੇ ਵਾਸਤੇ ਇਹ ਟੇਬਲ ਜਿਹੜੇ ਲੈ ਸਕਦੇ ਆ। ਆਹ ਟਰੇਆਂ ਜਿਹੜੀਆਂ ਹੋ ਗਈਆਂ, ਸੋਹਣਾ ਸਮਾਨ ਆ, ਯੂਨੀਕ ਜਿਹਾ ਚੀਜ਼ ਜਿਹੜਾ ਪ੍ਰੋਡਕਟ ਆ ਇੱਥੇ ਸਾਰੇ ਆਏ ਹੋਏ। ਇਧਰਲੇ ਪਾਸੇ ਵੀ ਦੇਖੋ ਡੈਕੋਰੇਸ਼ਨ ਦਾ ਜਿਹੜਾ ਸਮਾਨ ਆ ਉਹ ਕਾਫੀ ਜ਼ਿਆਦਾ ਆਇਆ ਹੋਇਆ ਇੱਥੇ। ਲਾਲਟੈਂਸ ਹੋ ਗਈਆਂ ਤੇ ਕਿਚਨ ਦਾ ਸਮਾਨ ਹੋ ਗਿਆ। ਸੋ ਇਹ ਸਾਰਾ ਜਿਹੜਾ ਲੱਕੜ ਦਾ ਬਣਿਆ ਹੋਇਆ ਸਮਾਨ ਆ ਇਹ। ਬਾਕੀ ਅੱਗੇ ਚੱਲੀਏ ਤਾਂ ਅੱਗੇ ਹੁਣ ਸ਼ੁਰੂ ਹੋ ਗਿਆ ਜੀ ਮੇਲਾ, ਜਿੱਥੇ ਬਹੁਤ ਸਾਰੇ ਜਿਹੜੇ ਝੰਡੋਲ ਲੱਗੇ ਹੋਏ ਆ ਤੇ ਇੱਧਰ ਭੂਤ ਬੰਗਲਾ ਬਣਿਆ ਹੋਇਆ ਤੇ ਇੱਧਰ ਦੋਸਤ ਜਿਹੜੇ ਆ ਉਹ ਨਿਸ਼ਾਨੇਬਾਜ਼ੀ ਕਰ ਰਹੇ ਨੇ। ਲਓ ਜੀ, ਲਓ ਜੀ, ਤੇ ਇਧਰਲੇ ਪਾਸੇ ਆ ਜਾਓ, ਇਹ ਜੁਐਲਰੀ ਸ਼ਾਪ ਆ ਤੇ ਬਹੁਤ ਸੋਹਣੇ ਇੱਥੇ ਜਿਹੜੇ ਜੁਐਲਰੀ ਆ ਉਹ ਦੋਸਤ ਲਾ ਕੇ ਬੈਠੇ ਨੇ। ਤੇ ਆਹ ਭਾਜੀ ਕਿਹੜੇ ਤੁਰੇ ਆਉਂਦੇ ਆ? ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਤੇ ਆ ਤੁਹਾਨੂੰ ਮਿਲਾਉਂਦੇ ਆ ਮੋਟੂ ਪਤਲੂ ਦੇ ਨਾਲ, ਬੱਚਿਆਂ ਦੇ ਫੇਵਰੇਟ ਕਾਰਟੂਨ ਕਰੈਕਟਰ ਆ ਇਹ ਮੋਟੂ ਤੇ ਪਤਲੂ ਦੇ ਨਾਲ ਐਮੀ ਵਿਰਕ ਸਾਹਿਬ। ਇਹ ਕਿੱਦਾਂ ਦਾ ਕੰਬੀਨੇਸ਼ਨ ਬਣ ਗਿਆ ਇਹ, ਵਾਹ ਜੀ ਵਾਹ, ਚਲੋ ਬਹੁਤ ਵਧੀਆ। ਸੋ ਦੋਸਤੋ, ਇਹ ਹੈ ਜੀ ਮੇਲੇ ਦਾ ਮਾਹੌਲ, ਤੁਹਾਨੂੰ ਦਿਖਾਤਾ ਆਪਾਂ ਕਿੰਨਾ ਵਧੀਆ ਜਿਹਾ ਮਾਹੌਲ ਬਣਿਆ ਹੋਇਆ ਇੱਥੇ। ਤੇ ਕੀ ਕਹਿੰਦੇ ਆ ਵੀ ਇਦਾਂ ਦੇ ਮੇਲੇ ਲੱਗਣੇ ਚਾਹੀਦੇ ਆ ਪੰਜਾਬ 'ਚ ਜਾਂ ਕਿਤੇ ਵੀ ਕਿ ਨਹੀਂ ਲੱਗਣੇ ਚਾਹੀਦੇ?
ਇਹ ਬਿਲਕੁਲ ਲੱਗਣੇ ਚਾਹੀਦੇ ਆ।
ਹੂੰ
ਜਿਵੇਂ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ ਰਹਿ ਕੇ ਨਾ ਆਪਣੀ ਸੋਚ ਸਿਮਟ ਜਾਂਦੀ ਆ, ਤੇ ਇਹੋ ਜਿਹੇ ਗਲੋਬਲਾਈਜੇਸ਼ਨ ਟਾਈਮ ਦੇ ਵਿੱਚ ਉਹ ਬੰਦਾ ਆਪਣੀ ਸੰਸਕ੍ਰਿਤੀ ਨੂੰ ਲੈ ਕੇ ਬਹੁਤਾ ਕੱਟੜ ਨਾ ਹੋਵੇ ਜਾਂ ਹਨਾ ਵੀ ਦੂਜਿਆਂ ਨੂੰ ਰਿਸਪੈਕਟ, ਦੂਜੀ ਸੰਸਕ੍ਰਿਤੀ ਨੂੰ ਰਿਸਪੈਕਟ ਕਿੱਦਾਂ ਦੇਣੀ ਆ, ਉਹ ਇਹੋ ਜਿਹੇ ਮੇਲਿਆਂ 'ਚੋਂ ਦੇਖਣ ਨੂੰ ਮਿਲਦਾ ਵੀ ਸਾਡਾ ਮਤਲਬ ਵਿਰਸਾ ਇੱਕ ਲਿਮਟਿਡ ਏਰੀਆ ਦੇ ਵਿੱਚ ਹੀ ਨਿਗਾ, ਬਹੁਤ ਫੈਲਿਆ ਹੋਇਆ।
ਹਾਂ ਹੂੰ ਬਿਲਕੁਲ। ਮਤਲਬ ਕਈ ਵਾਰੀ ਕਈ ਬੰਦੇ ਇਦਾਂ ਹੁੰਦੇ ਕਿ ਜਿਹੜੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕਈ ਵਾਰੀ ਮੌਕਾ ਨਹੀਂ ਮਿਲਦਾ ਕਿਤੇ ਬਹੁਤ ਜ਼ਿਆਦਾ ਦੂਰ ਜਾਣ ਦਾ, ਘੁੰਮਣ ਦਾ, ਫਿਰਨ ਦਾ।
ਬਿਲਕੁਲ।
ਸੋ ਇਹ ਜਿਹੜੇ ਮੇਲੇ ਆ ਇਹ ਇੱਕ ਤਰ੍ਹਾਂ ਦਾ ਸਾਰਾ ਗਲੋਬਲਾਈਜੇਸ਼ਨ ਜੋ ਹੋ ਰਿਹਾ, ਭਾਵੇਂ ਭਾਰਤ ਦੀ ਗੱਲ ਕਰੀਏ ਜਾਂ ਭਾਰਤ ਤੋਂ ਬਾਹਰ ਦੀ ਗੱਲ ਕਰੀਏ, ਜਿਹੜੀਆਂ ਚੀਜ਼ਾਂ ਬਾਹਰ ਨੇ ਜਾਂ ਭਾਰਤ ਤੋਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਨੇ, ਚਾਹੇ ਖਾਣੇ ਦੀ ਗੱਲ ਕਰ ਲਈਏ, ਇੱਥੇ ਆ ਕੇ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ
ਪੜ੍ਹਨ ਦੇ ਨਾਲ ਕਦੇ ਉਹ ਚੀਜ਼ਾਂ ਜਿਹੜੀਆਂ ਆਪਣੇ ਦਿਮਾਗ ਦੇ ਵਿੱਚ ਨਹੀਂ ਰਹਿੰਦੀਆਂ, ਜਿਹੜੀਆਂ ਘੁੰਮ ਫਿਰ ਕੇ ਆਪਾਂ ਜਦੋਂ ਦੇਖ ਲੈਂਦੇ ਆ ਨਾ, ਤਾਂ ਉਹ ਦਿਮਾਗ ਦੇ ਵਿੱਚ ਰਹਿੰਦੀਆਂ ਨੇ। ਸੋ ਇਹ ਮੇਲੇ ਇਦਾਂ ਦੇ ਲੱਗਣੇ ਚਾਹੀਦੇ ਆ, ਬਹੁਤ ਸੋਹਣੇ ਲੱਗਦੇ ਆ।
ਬਿਲਕੁਲ ਜੀ, ਬਿਲਕੁਲ।
ਇੱਕ ਆਊਟਿੰਗ ਵੀ ਹੋ ਜਾਂਦੀ ਆ, ਥੋੜਾ ਚੇਂਜ ਵੀ ਮਿਲ ਜਾਂਦਾ, ਤੇ ਜਿਹੜੇ ਬੰਦੇ ਜੌਬ ਕਰਦੇ ਆ ਜਾਂ ਇੱਕ ਰੂਟੀਨ ਕਰ ਦੇ ਵਿੱਚ ਚੱਲਦੇ ਰਹਿੰਦੇ ਆ, ਤੇ ਉਹ ਜਦੋਂ ਇਹਨਾਂ ਮੇਲਿਆਂ 'ਚ ਆ ਕੇ ਆਪਣਾ ਰਿਫਰੈਸ਼ਮੈਂਟ ਜਿਹੜੀ ਲੈ ਲੈਂਦੇ ਆ।
ਲੈ ਦਿੰਦੇ ਆ। ਬਿਲਕੁਲ ਜੀ, ਬਿਲਕੁਲ।
ਸੋ ਠੀਕ ਆ ਜੀ, ਇਹ ਸੀਗਾ ਜੀ ਪੰਜਾਬ ਦਾ ਪੰਜਾਬ ਦੇ ਮੋਹਾਲੀ ਦੇ ਵਿੱਚ ਲੱਗਿਆ ਹੋਇਆ Mohali carnival ਵੀਹ ਸੌ ਛੱਬੀ। ਤੇ ਇਦਾਂ ਦਾ ਮਾਹੌਲ ਜਿਹੜਾ ਹਾਲੇ ਵੀ ਬਣਿਆ ਹੋਇਆ। ਰਾਤ ਪੈ ਗਈ ਆ ਤੇ ਲਾਈਟਾਂ ਜਾਗੀਆਂ, ਬਹੁਤ ਸੋਹਣਾ ਜਿਹਾ ਮਾਹੌਲ ਹੋ ਗਿਆ। ਸਾਹਮਣੇ ਸਟੇਜ ਲੱਗੀ ਹੋਈ ਆ, ਇੱਥੇ ਸਿੰਗਰ ਥੋੜੀ ਦੇਰ ਬਾਅਦ ਹੁਣ ਲੱਗ ਜਾਣਗੇ। ਸੋ ਠੀਕ ਆ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਮਿਲਦੇ ਆ ਅਗਲੀ ਵੀਡੀਓ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਜ਼ੀ ਇਸ਼ਕੇ ਦੀ ਜਿੱਤ ਲੂੰਗੀ ਸੋਹਣਿਆ, ਬਾਜ਼ੀ ਇਸ਼ਕੇ ਦੀ ਜਿੱਤ ਲੂੰਗੀ ਸੋਹਣਿਆ, ਮੈਂ ਰੱਬ ਤੋਂ ਦੁਆ ਮੰਗ ਕੇ ਬੂਹੇ ਵਾਰੀਆਂ, ਬੂਹੇ ਵਾਰੀਆਂ ਜਾਏ। साया भी साथ जब छोड़ जाए, साया भी साथ जब छोड़ जाए, ऐसी है तन्हाई। साया भी साथ जब छोड़ जाए, ऐसी है तन्हाई। ओ रोना चाहूं तो आंसू न आए, ओ रोना चाहूं तो आंसू न आए, ऐसी है तन्हाई। ਯਾਰਾਂ ਵਿਛੜੇ ਸੱਜਣ ਦੀਆਂ ਆਈਆਂ, ਅੱਖੀਆਂ ਚੋਂ ਨੀਰ ਵਸਦਾ, ਯਾਰਾਂ ਵਿਛੜੇ ਸੱਜਣ ਦੀਆਂ ਆਈਆਂ, ਅੱਖੀਆਂ ਚੋਂ ਨੀਰ। ਇਹਨਾਂ ਬੁੱਲਾਂ ਕੋਲੋਂ ਹੱਸ ਸਾਡੇ ਰੁੱਸ ਗਏ, ਸਾਨੂੰ ਰੰਗਲੀਆਂ ਰੁੱਤਾਂ ਨਹੀਂ ਪਾਉਂਦੀਆਂ। ਕੋਲ ਹੱਸ ਸਾਡੇ ਰੁੱਸ ਗਏ, ਸਾਨੂੰ ਰੰਗਲੀਆਂ ਰੁੱਤਾਂ ਨਹੀਂ ਪਾਉਂਦੀਆਂ। ਨਾ फिर तुम हंसोगे, कभी दिल किसी से लगा कर तो देखो, तुम्हें जिंदगी भूल जानी पड़ेगी। मोहब्बत की राह, मोहब्बत की राह में आकर तो देखो। ਗੋਰੇ ਗੋਰੇ ਰੰਗ ਮੁੰਡੇ ਕਰਦੇ ਸ਼ੁਦਾਈ, ਉੱਤੇ ਨਜ਼ਰਾਂ ਦੇ ਮਾਰੇ ਜ਼ਕੀਰ ਦੇ। ਵੱਡੇ ਵੱਡੇ ਜੱਗ ਉੱਤੇ ਚੌਧਰੀ ਕਹਾਉਣ ਵਾਲੇ ਰਾਂਝੇ ਵਾਂਗੂ ਕਰਦੇ ਫਕੀਰ ਨੇ।